ਹਉ ਜੀਵਾਂ ਨਾਮ ਧਿਆਏ, ਹਉ ਜੀਵਾਂ ਨਾਮ ਧਿਆਏ, ਮੇਰੇ ਪ੍ਰੀਤਮਾ, ਮੇਰੇ ਪ੍ਰੀਤਮਾ, ਹਉ ਜੀਵਾਂ ਨਾਮ ਧਿਆਏ। ਸਾਰੇ ਆਖੋ ਧੰਨ ਗੁਰੂ ਨਾਨਕ, ਫਿਰ ਜਪੋ ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ। ਧੰਨ ਗੁਰੂ ਨਾਨਕ।
ਸਿੱਧ ਬੋਲਣ ਸ਼ੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ।
ਵੱਡੀ ਕਮਾਈ।
ਸੁਣੀ ਅਰਦਾਸ ਸੁਆਮੀ ਮੇਰਾ ਸਰਬ ਕਲਾ ਬਣ ਆਈ, ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ। ਸਤਿਗੁਰਾਂ ਨੇ ਬੜੀ ਰਹਿਮਤ ਕੀਤੀ। ਪੰਜ ਅਕਤੂਬਰ ਤੋਂ ਲੈ ਕੇ ਅੱਜ ਅਠਾਈ ਉਨੱਤੀ ਤਰੀਕ ਹੈ, ਦੀਵਾਨ ਚੱਲ ਰਹੇ ਨੇ। ਗੁਰੂ ਸਾਹਿਬ ਦੀ ਕਿਰਪਾ ਨਾਲ, ਬਖਸ਼ਿਸ਼ ਨਾਲ। ਉਹਦੀ ਬਖਸ਼ਿਸ਼ ਤੋਂ ਬਗੈਰ ਕੋਈ ਵੀ ਕਾਰਜ ਸਿੱਧ ਨਹੀਂ ਹੋ ਸਕਦਾ, ਚਾਹੇ ਬਾਣੀ ਵੀ ਪੜ੍ਹਨੀ ਹੋ, ਉਹਦੀ ਰਹਿਮਤ ਜ਼ਰੂਰ ਚਾਹੀਦੀ। ਉਹਦੀ ਕਿਰਪਾ ਅਨੁਸਾਰ ਹੀ ਸਾਰੇ ਕਾਰਜ ਸਿੱਧ ਹੁੰਦੇ ਨੇ। ਸਤਿਗੁਰ ਹੋਏ ਦਿਆਲ ਤਾਂ, ਜੇ ਉਹ ਦਿਆਲ ਨਾ ਹੋਵੇ ਨਾ ਤੇ ਕੋਈ ਸ਼ਰਧਾ ਨਹੀਂ ਪੂਰੀ ਹੋ ਸਕਦੀ। ਆਪਾਂ ਕਹੀਏ ਨਾ ਵੀ ਮੈਂ ਅਰਦਾਸ ਕਰਤੀ ਹੈ, ਮੇਰੀ ਸ਼ਰਧਾ ਪੂਰੀ ਹੋ ਜੇ, ਜੇ ਉਹ ਦਿਆਲ ਨਹੀਂ ਹੋਇਆ ਸ਼ਰਧਾ ਨਹੀਂ ਪੂਰੀ ਹੋਣੀ। ਗੁਰੂ ਗ੍ਰੰਥ ਸਾਹਿਬ ਦੇ ਬਾਣੀ ਦੀ ਜਿੱਥੇ ਸਮਾਪਤੀ ਹੁੰਦੀ ਹੈ ਨਾ, ਸਮਾਪਤੀ, ਤੇ ਉਹਦੀਆਂ ਸਮਾਪਤੀ ਦੀਆਂ ਤੁਕਾਂ, ਸ਼ਲੋਕ ਕਿੰਨਾ ਪਿਆਰਾ ਹੈ, ਕਿੰਨਾ ਮਹਿੰਗਾ ਹੈ, ਕਿੰਨਾ ਵਿਚਾਰ ਕਰਨ ਵਾਲਾ ਹੈ ਕਿ ਤੂੰ ਸਾਰੀ ਬਾਣੀ ਪੜ੍ਹੀ ਹੈ। ਅਖੀਰ ਤੇ ਮਹਾਰਾਜ ਨੇ ਕੀ ਕਿਹਾ? ਤਰਸ ਪਿਆ ਮੈਂ ਰਾਮਤ ਨਹੀਂ ਪੜ੍ਹਨਾ। ਸਾਰੇ ਐਵੇਂ ਪੜ੍ਹਦੇ ਰਹੇ ਰਸ ਚ, ਮੈਂ ਰਾਮਤ ਹੋਈ। ਇਸ ਤਰ੍ਹਾਂ ਨਹੀਂ ਗਾ, ਇਹਨੂੰ ਅਲੱਗ ਨਹੀਂ ਪੜ੍ਹਨਾ। ਮਿਹਰਾਮਤ ਹਾ ਵਿੱਚ ਮਿਹਰਾਮਤ, ਵੀ ਤੇਰੀ ਰਹਿਮਤ ਹੋਈ ਹੈ, ਫਿਰ ਕਿਤੇ ਕਾਰਜ ਸੰਪੂਰਨ ਹੋਇਆ, ਜਿੰਨੀ ਬਾਣੀ ਮੈਂ ਹੁਣ ਤੱਕ ਪੜ੍ਹੀ। ਆਖੋ ਸਤਿਨਾਮ ਸ੍ਰੀ
ਵਾਹਿਗੁਰੂ।
ਤੂੰ ਤਰਸ ਕੀਤਾ ਸਾਡੇ ਤੇ, ਸਾਡੀ ਕੋਈ ਸਿਆਣਪ ਨਹੀਂ ਇਹਦੇ ਵਿੱਚ। ਮਾਲਕਾ, ਜੇ ਤੂੰ ਤਰਸ ਨਾ ਕਰਦਾ ਅਸੀਂ ਉੱਠ ਹੀ ਨਹੀਂ ਸਕਦੇ ਸੀ।
ਵਾਹਿਗੁਰੂ।
ਜੇ ਤੂੰ ਤਰਸ ਨਾ ਕਰਦਾ ਤੇ ਤੇਰੇ ਕੋਲ ਆ ਕੇ ਅਸੀਂ ਮੱਥਾ ਟੇਕ ਸਕਦੇ ਹਾਂ ਭਲਾ? ਤੇ ਜਿਨ੍ਹਾਂ ਦੇ ਕਰਮਾਂ 'ਚ ਨਹੀਂ, ਉਹਨਾਂ ਨੂੰ ਇਹ ਸਮਝ ਲਓ ਵੀ ਹਾਲੇ ਰਹਿਮਤ ਨਹੀਂ ਹੋਈ, ਹਾਲੇ ਗੁਰੂ ਨੂੰ ਤਰਸ ਨਹੀਂ ਆਇਆ, ਤਾਂ ਹੀ ਰਹਿਮਤ ਨਹੀਂ ਹੋਈ। ਤਰਸ ਤੋਂ ਬਗੈਰ ਗੱਲ ਨਹੀਂ ਬਣਦੀ, ਉਹਦੀ ਰਹਿਮਤ ਚਾਹੀਦੀ ਹੈ। ਸਤਿਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੈ ਤਾਂ ਜੀਵਾਂ ਤਨ ਮਨ ਥੀਵੈ ਹਰਿ। ਤਨ ਮਨ, ਸਾਰੀ ਬਾਣੀ ਦਾ ਨਿਚੋੜ ਕਿੱਥੇ ਆ ਕੇ ਨਿਬੜਿਆ ਭਲਾ? ਤਨ ਮਨ ਥੀਵੈ ਹਰਿ। ਤੇ ਗੁਰੂ ਜੀ ਨੇ ਮੁੰਦਾਵਣੀ ਪਾਈ। ਤੇ ਮੁੰਦਾਵਣੀ ਕਿਹਨੂੰ ਕਹਿੰਦੇ ਭਲਾ? ਪਿਛਲੇ ਸਮੇਂ ਦੌਰਾਨ ਜਦੋਂ ਸਾਰਿਆਂ ਨੇ ਇੱਕੋ ਕਮਰੇ 'ਚ ਪੈਣਾ, ਬਜ਼ੁਰਗਾਂ ਨੇ ਸਾਖੀਆਂ ਸੁਣਾਉਣੀਆਂ, ਸੋਹਲੇ ਬਾਣੀ ਦਾ ਪਾਠ ਸੁਣਾਉਣਾ, ਤੇ ਫਿਰ ਪਹਿਲਾਂ ਹੱਸਣਾ ਖੇਡਣਾ, ਬਾਤਾਂ ਪਾਉਣੀਆਂ। ਆਖੋ ਸਤਿਨਾਮ ਸ੍ਰੀ। ਕਿਉਂ ਮਾਸਟਰ ਜੀ, ਐਵੇਂ ਕਿ ਨਹੀਂ? ਬਾਤਾਂ ਪਾਉਣੀਆਂ ਵੀ ਮੇਰੀ ਬਾਤ ਬੁੱਝੋ। ਵੱਡਿਆਂ ਬਜ਼ੁਰਗਾਂ ਨੇ, ਛੋਟਿਆਂ ਨੇ ਹੱਸ ਖੇਡ ਕੇ ਸੌਣਾ, ਹੁਣ ਸਾਰੇ ਰੋ ਕੇ ਸੌਂਦੇ। ਕਾਰਨ ਆ ਫੇਸਬੁੱਕ, ਆ ਯੂਟਿਊਬ, ਸਭ ਚਿੰਤਾ 'ਚ ਸੌਂਦੇ ਨੇ। ਵਾਹਿਗੁਰੂ ਵਾਹਿਗੁਰੂ ਸਾਰੇ ਜੀ ਇਕੱਠੇ ਹੋ ਗਏ ਨਾ ਇੱਕ ਵਾਰੀ ਤੇ ਵਾਹਿਗੁਰੂ ਵਾਹਿਗੁਰੂ ਜਪ ਕੇ ਗੁਰੂ ਨੂੰ ਯਾਦ ਕਰਕੇ ਸੌ, ਹੱਸਦੇ ਸੌ, ਹੱਸਦੇ ਉੱਠੋ। ਉਹ ਬਾਤ ਪਾਈ ਗੁਰੂ ਅਰਜਨ ਦੇਵ ਮਹਾਰਾਜ ਨੇ ਅਖੀਰ ਤੇ ਆ ਕੇ। ਉਹ ਸੀ ਕਿਹੜੀ ਬਾਤ? ਮੁੰਦਾਵਣੀ। ਮੁੰਦਾਵਣੀ ਪਾਈ ਤੇ ਉਹਨਾਂ ਆਖਿਆ ਬੁੱਝੋ। ਮੁੰਦਾਵਣੀ ਦਾ ਮਤਲਬ ਹੁੰਦਾ ਬੁੱਝਣਾ, ਕਿ ਸਾਰੀ ਬਾਣੀ ਪੜ੍ਹ ਕੇ ਮੁੰਦਾਵਣੀ ਪਾਤੀ, ਜਾਓ ਸਿੱਖੋ, ਜੇ ਤਾਂ ਮੰਨ ਲਓਗੇ ਤੇ ਬੁੱਝ ਲਓਗੇ, ਨਹੀਂ ਤਾਂ ਗੱਲ ਨਹੀਂ ਬਣਨੀ।
ਵਾਹਿਗੁਰੂ।
ਆਖੋ ਸਤਿਨਾਮ ਸ੍ਰੀ। ਤੇ ਮੁੰਦਾਵਣੀ ਕੀ ਹੈ ਭਲਾ? ਸੁਣੋ। ਥਾਲ ਵਿੱਚ ਤਿੰਨ ਵਸਤੂ ਪਈ ਹੋ। ਇਹਨੂੰ ਨੰਨੇ ਨੂੰ ਢਿੱਲਾ ਨਹੀਂ ਪੜਨਾ, ਤੁਹਾਨੂੰ ਬਾਣੀ ਨਾਲ ਸਿਖਾਈ ਦੀ ਹੈ, ਪਰ ਤੁਹਾਨੂੰ ਸਮਝ ਨਹੀਂ ਆਉਂਦਾ, ਅਸਰ ਨਹੀਂ ਹੁੰਦਾ ਆਪਾਂ ਨੂੰ। ਬਾ ਗੁਟਕਾ ਪੜ੍ਹੇ ਉਹੀ ਗੁਣ ਗੁਣ, ਉਹੀ ਗੁਣ ਗੁਣ, ਸੁਖਮਨੀ ਸਾਹਿਬ ਪੜ੍ਹੇ ਉਹੀ ਗੁਣ ਗੁਣ, ਕੋਈ ਸਮਝਣਾ ਨਹੀਂ, ਕੋਈ ਕਰਨਾ ਨਹੀਂ। ਗਿਆਰਾਂ ਸਾਲ ਸੰਥਿਆ ਦੇ ਲਾਏ ਨੇ ਮੈਂ, ਗਿਆਰਾਂ ਸਾਲ, ਚਾਰ ਸਾਲ ਦਾ ਵਿਆਕਰਨ ਪੜ੍ਹੀ ਹੈ। ਸ਼ਹਿਰ 'ਚ ਕੋਈ ਮੈਨੂੰ ਦੱਸ ਦੇ ਵੀ ਕਿਸੇ ਨੇ ਵਿਆਕਰਨ ਪੜ੍ਹੀ ਹੋ, ਮੇਰੇ ਸਾਹਮਣੇ ਪਾਓ।
ਵਾਹਿਗੁਰੂ।
ਬਸ ਇਹੀ ਹੈ, ਫਲਾਣੇ ਦਾ ਗੁਰਦੁਆਰਾ, ਫਲਾਣੇ ਦਾ ਗੁਰਦੁਆਰਾ। ਗੁਰੂ ਨੂੰ ਕਿੰਨੇ ਸਮਝੇ? ਗੁਰਦੁਆਰਿਆਂ ਨੂੰ ਸਮਝੇ, ਉੱਚੀਆਂ ਬਿਲਡਿੰਗਾਂ ਨੂੰ ਸਮਝੇ।
ਗੁਰੂ ਦੀ ਵਿਆਕਰਨ ਕੀ ਕਹਿੰਦੀ ਹੈ? ਵਿਆਕਰਨ ਹੀ ਅਰਥ ਨੇ। ਸ਼ੁੱਧ ਬਾਣੀ ਉਹ ਪੜ੍ਹ ਨਹੀਂ ਸਕਦਾ ਜਿਹਨੂੰ ਵਿਆਕਰਨ ਦਾ ਨਹੀਂ ਪਤਾ। ਪੜ੍ਹਾਈਆਂ ਚ ਲਾਏ ਪੰਦਰਾਂ ਪੰਦਰਾਂ ਸਾਲ, ਜਪਜੀ ਸਾਹਿਬ ਆਇਆ ਨਹੀਂ ਹਾਲੇ ਤੱਕ। ਜਪਜੀ ਸਾਹਿਬ ਦਾ ਵਿਆਕਰਨ ਦਾ ਹੀ ਨਹੀਂ ਪਤਾ, ਵਿਸ਼ਰਾਮ ਕਿੱਥੇ ਲੱਗਣੇ ਨੇ। ਮੈਂ ਵਾਰ-ਵਾਰ ਕਹਿਣਾ, ਜਪਜੀ ਸਾਹਿਬ ਨਹੀਂ ਸਮਝਿਆ, ਗੁਰੂ ਨਾਨਕ ਦੇ ਦਰਬਾਰ ਤੇ ਪੈਰ ਹੀ ਧਰਿਆ, ਇਸ ਤੋਂ ਅਗਾਂਹ ਕੁਛ ਨਹੀਂ ਕੀਤਾ। ਥਾਲ ਵਿੱਚ ਤਿੰਨ ਨਹੀਂ ਪੜ੍ਹਨਾ, ਤਿੰਨ ਤਿੰਨ ਨੰਨੇ ਨੂੰ ਟਿਕਾ ਕੇ, ਤਿੰਨ ਮਤਲਬ ਗਿਣਤੀ, ਤੇ ਤਿੰਨ ਪੜੋਗੇ ਉਹਦਾ ਅਰਥ ਹੋਰ ਹੋ ਜਾਣਾ। ਇੱਕ ਸਿਰਫ ਢਿੱਲਾ ਤੇ ਸਖਤ ਕਰਕੇ ਅੱਖਰ ਨੂੰ ਪੜ੍ਹਨ ਅਰਥ ਬਦਲ ਜਾਂਦੇ। ਥਾਲ ਵਿੱਚ ਤਿੰਨ ਵਸਤੂ ਪਈ, ਉਹ ਕਿਹੜੀਆਂ? ਸਤ, ਸੰਤੋਖ, ਇਹ ਇਕੱਠੇ ਨੇ ਦੋਵੇਂ। ਆਖੋ ਸਤਿਨਾਮ ਸ੍ਰੀ। ਇਹ ਦੋਵੇਂ ਇਕੱਠੇ ਨੇ, ਸਤ ਸੰਤੋਖ ਵੱਖਰਾ ਨਹੀਂ ਹੈ। ਸਤ ਸੰਤੋਖ ਤੇ ਦੂਜਾ ਵਿਚਾਰੋ, ਤੀਜਾ ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਭਸ ਆਧਾਰੋ, ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ, ਇਹ ਵਸਤ ਤਜੀ ਨਹਿ ਜਾਈ ਨਿਤ ਨਿਤ ਰਖ ਉਰਧਾਰੋ। ਮਹਾਰਾਜ ਨੇ ਕਿਹਾ ਗੁਰਬਾਣੀ ਦੀਆਂ ਬਾਤਾਂ ਨੂੰ ਬੁੱਝਣਾ ਹੈ। ਮੁੰਦਾਵਣੀ ਦਾ ਮਤਲਬ ਬਾਣੀ ਦੀਆਂ ਬਾਤਾਂ ਨੂੰ ਬੁੱਝਣਾ ਹੈ ਕਿ ਗੁਰਬਾਣੀ ਕੀ ਕਹਿ ਰਹੀ ਹੈ, ਮੇਰਾ ਮਨ ਕੀ ਕਹਿ ਰਿਹਾ। ਇਹੀ ਦੱਸਿਆ ਗੁਰੂ ਨਾਨਕ ਸਾਹਿਬ ਨੇ। ਅਸੀਂ ਇੱਧਰ ਵੀ ਮੱਥਾ ਜਪਜੀ ਸਾਹਿਬ ਵੀ ਪੜ੍ਹਨਾ ਹੈ ਤੇ ਫਿਰ ਤੇ ਫਿਰ ਚਾਰ ਇੱਟਾਂ ਨੂੰ ਵੀ ਮੱਥਾ ਟੇਕਣਾ, ਕਬਰ ਨੂੰ, ਦੀਵੇ ਵੀ ਜਗਾਉਣੇ ਆਪਾਂ।
ਵਾਹਿਗੁਰੂ।
ਛੱਡ ਦਿਓ, ਗੁਰੂ ਨਾਰਾਜ਼ ਹੁੰਦਾ ਹੈ, ਸਿੱਖਾਂ ਤੇਰੇ ਅੰਦਰ ਮੈਂ ਜਪਜੀ ਸਾਹਿਬ ਦਾ ਦੀਵਾ ਜਗਾਇਆ, ਤੂੰ ਕਿੱਥੇ ਜਗਾਉਂਦਾ ਫਿਰਦਾ?
ਵਾਹਿਗੁਰੂ।
ਬਾਣੀ ਵਾਲਾ ਡੋਲਦਾ ਨਹੀਂ। ਤੈਨੂੰ ਬਾਣੀ ਤੇ ਭਰੋਸਾ ਨਾ ਕੋਈ, ਤੂੰ ਬੰਦਿਆਂ ਤੇ ਡੋਲਦਾ ਫਿਰੇ। ਤੈਨੂੰ ਬਾਣੀ ਤੇ ਭਰੋਸਾ ਨਾ ਕੋਈ, ਤੂੰ ਬੰਦਿਆਂ ਤੇ ਡੋਲਦਾ ਫਿਰੇ। ਤੈਨੂੰ
ਬਾਣੀ ਤੇ ਭਰੋਸਾ ਨਾ ਕੋਈ, ਬੰਦਿਆਂ ਤੇ ਡੋਲਦਾ ਫਿਰੇ। ਤੈਨੂੰ ਬਾਣੀ ਤੇ ਭਰੋਸਾ ਨਾ ਕੋਈ, ਬੰਦਿਆਂ ਤੇ ਡੋਲਦਾ ਫਿਰੇ।
ਤੈਨੂੰ ਬਾਣੀ ਤੇ ਭਰੋਸਾ ਨਾ ਕੋਈ, ਤੂੰ ਬੰਦਿਆਂ ਤੇ ਡੋਲਦਾ ਫਿਰੇ। ਤੈਨੂੰ ਬਾਣੀ ਤੇ ਭਰੋਸਾ ਨਾ ਕੋਈ, ਤੂੰ ਬੰਦਿਆਂ ਤੇ ਡੋਲਦਾ ਫਿਰੇ। ਤੈਨੂੰ
ਬਾਣੀ ਤੇ ਭਰੋਸਾ ਨਾ ਕੋਈ, ਬੰਦਿਆਂ ਤੇ ਡੋਲਦਾ ਫਿਰੇ।
ਬਾਣੀ ਤੇ ਭਰੋਸਾ ਨਾ ਕੋਈ, ਬੰਦਿਆਂ ਤੇ ਡੋਲਦਾ ਫਿਰੇ।
ਹੱਥ ਸਿਰ ਤੇ ਰੱਖਿਓ ਜੀ ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ। ਹੱਥ ਸਿਰ ਤੇ ਰੱਖਿਓ ਜੀ ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ।
ਸਿਰ ਤੇ ਰੱਖਿਓ ਜੀ ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ। ਹੱਥ ਸਿਰ ਤੇ ਰੱਖਿਓ ਜੀ ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ।
ਹੱਥ ਸਿਰ ਤੇ ਰੱਖਿਓ ਜੀ, ਹੱਥ ਸਿਰ ਤੇ ਰੱਖਿਓ ਜੀ,
ਹੱਥ ਸਿਰ ਤੇ ਰੱਖਿਓ ਜੀ, ਹੱਥ ਸਿਰ ਤੇ ਰੱਖਿਓ ਜੀ,
ਹੱਥ ਸਿਰ ਤੇ ਰੱਖਿਓ ਜੀ ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ।
ਸਿਰ ਤੇ ਰੱਖਿਓ ਜੀ ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ।
ਹੱਥ ਸਿਰ ਤੇ ਰੱਖਿਓ ਜੀ ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ।
ਸਿਰ ਤੇ ਰੱਖਿਓ ਜੀ ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ।
ਅਸੀਂ ਉੱਡਦੇ ਆਸਰੇ ਤੇਰੇ, ਮਿਹਰਾਂ ਕਰੀਂ ਬਾਜਾਂ ਵਾਲਿਆ। ਅਸੀਂ ਉੱਡਦੇ ਆਸਰੇ ਤੇਰੇ, ਮਿਹਰਾਂ ਕਰੀਂ ਬਾਜਾਂ ਵਾਲਿਆ। ਅਸੀਂ
ਉੱਡਦੇ ਆਸਰੇ ਤੇਰੇ, ਮਿਹਰਾਂ ਕਰੀਂ ਬਾਜਾਂ ਵਾਲਿਆ। ਅਸੀਂ ਉੱਡਦੇ ਆਸਰੇ ਤੇਰੇ, ਮਿਹਰਾਂ ਕਰੀਂ ਬਾਜਾਂ ਵਾਲਿਆ।
ਅਸੀਂ ਉੱਡਦੇ ਆਸਰੇ ਤੇਰੇ ਜੀ, ਮਿਹਰਾਂ ਕਰੀਂ ਬਾਜਾਂ ਵਾਲਿਆ।
ਉੱਡਦੇ ਆਸਰੇ ਤੇਰੇ, ਮਿਹਰਾਂ ਕਰੀਂ ਬਾਜਾਂ ਵਾਲਿਆ। ਅਸੀਂ ਉੱਡਦੇ ਆਸਰੇ ਤੇਰੇ, ਮਿਹਰਾਂ ਕਰੀਂ ਬਾਜਾਂ ਵਾਲਿਆ।
ਮੇਰਾ ਸਿਰ ਤੇਰੇ ਚਰਨਾਂ ਤੇ ਹੋਵੇ, ਔਰ ਜਦੋਂ ਮੇਰੀ ਜਾਨ ਨਿਕਲੇ। ਮੇਰਾ ਸਿਰ ਤੇਰੇ ਚਰਨਾਂ ਤੇ ਹੋਵੇ, ਜਦੋਂ ਮੇਰੀ ਜਾਨ ਨਿਕਲੇ।
ਤੇਰੇ ਚਰਨਾਂ ਤੇ ਹੋਵੇ, ਜਦੋਂ ਮੇਰੀ ਜਾਨ ਨਿਕਲੇ। ਮੇਰਾ ਸਿਰ ਤੇਰੇ ਚਰਨਾਂ ਤੇ ਹੋਵੇ, ਜਦੋਂ ਮੇਰੀ ਜਾਨ ਨਿਕਲੇ।
ਜਦੋਂ ਮੇਰੀ ਜੀ ਜਾਨ ਨਿਕਲੇ, ਜਦੋਂ ਮੇਰੀ ਜੀ ਜਾਨ ਨਿਕਲੇ।
ਜਦੋਂ ਮੇਰੀ ਜੀ ਜਾਨ ਨਿਕਲੇ, ਜਦੋਂ ਮੇਰੀ ਜੀ
ਜਾਨ ਨਿਕਲੇ। ਮੇਰਾ ਸਿਰ ਤੇਰੇ ਚਰਨਾਂ ਤੇ ਹੋਵੇ, ਜਦੋਂ ਮੇਰੀ ਜਾਨ ਨਿਕਲੇ।
ਮੇਰਾ ਸਿਰ ਤੇਰੇ ਚਰਨਾਂ 'ਚ ਹੋਵੇ ਜਦੋਂ ਮੇਰੀ ਜਾਨ ਨਿਕਲੇ, ਸਿਰ ਤੇਰੇ ਚਰਨਾਂ 'ਚ ਹੋਵੇ ਜਦੋਂ ਮੇਰੀ ਜਾਨ ਨਿਕਲੇ।
ਹੱਥ ਸਿਰ ਤੇ ਰੱਖਣਾ ਜੀ ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ। ਹੱਥ ਸਿਰ ਤੇ ਰੱਖਣਾ ਜੀ ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ।
ਹੱਥ ਸਿਰ ਤੇ ਰੱਖਣਾ ਜੀ ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ। ਹੱਥ ਸਿਰ ਤੇ ਰੱਖਣਾ ਜੀ ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ।
ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ।
ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ।
ਹੱਥ ਸਿਰ ਤੇ, ਹੱਥ ਸਿਰ ਤੇ ਰੱਖਣਾ ਜੀ ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ। ਹੱਥ ਸਿਰ ਤੇ ਰੱਖਣਾ ਜੀ ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ।
ਹੱਥ ਸਿਰ ਤੇ ਰੱਖਣਾ ਜੀ ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ। ਹੱਥ ਸਿਰ ਤੇ ਰੱਖਣਾ ਜੀ ਜਦੋਂ ਮੈਂ ਡੋਲਾਂ,
ਜਦੋਂ ਮੈਂ ਡੋਲਾਂ। ਇਹੀ ਅਰਦਾਸ ਕਰਿਆ ਕਰੋ ਕਿ ਮਾਲਕ ਜੀ, ਸਾਡਾ ਮਨ ਪਲ ਪਲ ਤੇ ਡੋਲਦਾ ਹੈ। ਘੱਟ ਕਰੋ ਤਬਲੇ ਤਬਲੇ। ਮਨ ਡੋਲ ਜਾਂਦਾ ਹੈ, ਅੱਜ ਉੱਠਣਾ ਨਹੀਂ, ਅੱਜ ਥਕਾਵਟ ਹੈ। ਹੁਣ ਕਈਆਂ ਨੇ ਮੈਨੂੰ ਕੱਲ੍ਹ ਹੀ ਫੋਨ ਕਰ ਲਿਆ, ਬਾਬਾ ਜੀ ਕੀ ਪ੍ਰੋਗਰਾਮ ਹੈ? ਉਹਨਾਂ ਦਾ ਮਤਲਬ ਕੀ ਸੀ ਭਲਾ? ਵੀ ਗੁਰਦੁਆਰੇ ਹੈਗਾ, ਚੱਲ ਲੇਟ ਹੀ ਚੱਲ ਜਾਂਗੇ, ਵੀ ਗੁਰਦੁਆਰੇ ਐਵੇਂ ਹੀ। ਗੁਰੂ ਗ੍ਰੰਥ ਸਾਹਿਬ ਨੂੰ ਜਿਸ ਦਿਨ ਸਮਝ ਗਏ ਨਾ ਆਪਾਂ, ਸੱਚ ਇਹ ਹੈ ਵੀ ਉਸ ਦਿਨ ਹੀ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਹਾਲੇ ਤਾਂ ਇਹਦੇ ਨਾਂ ਤੇ ਵਪਾਰ ਹੀ ਚੱਲ ਰਿਹਾ ਸਾਰਾ।